ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਪਿੰਡ ਬੰਬੀਏ ਆਏ ਸੀਗੇ ਜੀ, ਖਾਸ ਬਾਈ ਦੀ ਆ ਗਾਂ ਤੇ ਆਏ ਸੀਗੇ। ਇਹਨਾਂ ਬਾਈ ਨੇ ਚੈੱਕ ਕਰਾਈ ਸੀ 45 ਦਿਨਾਂ ਤੇ ਗਾਂ ਤੇ, ਕਹਿੰਦਾ ਸੀ ਵਾਈਟ ਵਾਈਟ, ਮੰਨ ਲਓ ਇਹਨੇ 2-3 ਦਿਨ ਡਿਸਚਾਰਜ ਕਰੀ ਗਈ ਹਫਤੇ ਵਾਂਗੂ ਹੀ, ਤੇ ਬਾਈ ਨੇ ਇਹਦੇ ਡਿਊਰਾਪ੍ਰੋਜਨ ਟੀਕਾ ਲਾਤਾ ਸੀਗਾ। ਉਦੋਂ ਚਲੋ ਡਾਕਟਰ ਨੇ ਚੈੱਕ ਕਰਕੇ ਨਹੀਂ ਲਾਇਆ, ਵੈਸੇ ਲੋੜ ਵੀ ਨਹੀਂ ਹੁੰਦੀ ਐਡੀ ਜੀ, ਚੈੱਕ ਕਰਕੇ ਟੀਕਾ ਲਾਉਣਾ ਕੋਈ ਜ਼ਰੂਰੀ ਨਹੀਂ ਹੁੰਦਾ ਗਾ। ਤੇ ਚਲੋ ਉਹਨੇ ਨਹੀਂ ਲਾਇਆ ਬਾਈ ਨੇ, ਤੇ ਇਹ ਡਿਸਚਾਰਜ ਕਰਨ ਲੱਗ ਗਈ ਸੀ। ਇਹਨਾਂ ਨੇ ਮੇਰੀ ਵੀਡੀਓ ਦੇਖੀ ਸੀ ਜਿਹਦੇ 'ਚ ਮੈਂ ਕਿਹਾ ਸੀਗਾ ਵੀ ਬੱਚਾ ਕਈ ਵਾਰੀ ਆਪਣੇ ਸਾਹਮਣੇ ਐਂ ਲੱਗਦਾ ਵੀ ਸਿੱਟਿਆ ਨਹੀਂ ਗਾ, ਤੇ ਵੀ ਬੱਚਾ ਕਈ ਵਾਰੀ ਅੰਦਰ ਸੁੱਕ ਜਾਂਦਾ ਜਾਂ ਮੰਨ ਲਓ ਬੱਚਾ ਪਸ਼ੂ ਸਿੱਟ ਜਾਂਦਾ ਤੇ ਆਪਾਂ ਨੂੰ ਪਤਾ ਨਹੀਂ ਹੁੰਦਾ, ਬਾਅਦ 'ਚ ਪਸ਼ੂ ਖਾਲੀ ਨਿਕਲ ਜਾਂਦਾ। ਬਾਈ ਨੂੰ ਵਹਿਮ ਸੀਗਾ ਵੀ ਇਹ ਗਾਂ ਖਾਲੀ ਨਾ ਹੋਵੇ, ਪਰ ਇਹ ਗਾਂ ਗੱਭਣ ਆ ਜੀ। ਤੇ ਇਹ ਹਰ ਵਾਰੀ ਨਹੀਂ ਹੋਣਾਗਾ ਜੀ। ਮੈਂ ਤੁਹਾਨੂੰ ਇਹ ਚੀਜ਼ ਕਹਿੰਦਾ ਵੀ ਜੇ ਪਸ਼ੂ ਨੇ ਬਲੱਡ ਸਿੱਟਿਆ, ਚਲੋ ਇਹ ਵਾਈਟ ਵਾਈਟ ਡਿਸਚਾਰਜ ਸੀਗਾ ਤਾਂ ਕਰਕੇ ਗਾਂ ਗੱਭਣ ਹੋ ਗਈ ਆ, ਤੇ 2.5 ਮਹੀਨਿਆਂ ਦੀ ਗੱਭਣ ਹੈ। ਤੇ ਇਹ ਨਾ ਕੋਈ ਬਾਈ ਡਾਕਟਰ ਹੈ, ਕਿੱਥੋਂ ਦਾ ਬਾਈ ਉਹ?
ਗੱਜਣ ਵਾਲੇ ਦਾ ਬਾਈ।
ਗੱਜਣ ਵਾਲੇ ਦਾ ਬਾਈ ਕੋਈ ਡਾਕਟਰ ਆ, ਤੇ ਬਾਈ ਨੇ ਉਹਦੇ ਇਹਨਾਂ ਨਾਲ ਠੇਕਾ ਕੀਤਾ ਸੀਗਾ ਤੇ ਗਾਂ ਗੱਭਣ ਕਰਤੀ ਆ। ਤੇ ਬਾਈ ਜੇ ਤੂੰ ਮੇਰੀ ਵੀਡੀਓ ਸੁਣਦਾ ਤਾਂ ਬਾਈ ਦਾ ਫੋਨ ਚੱਕ ਲਈ ਯਾਰ, ਇਹ ਪੈਸੇ ਤੇਰੇ ਇਹਨਾਂ ਨੇ ਦੇਣੇ ਆ ਹਜੇ। ਤੇ ਬਾਈ ਕਹਿੰਦਾ ਵੀ ਮੈਂ 2-3 ਵਾਰੀ ਉਹਨੂੰ ਫੋਨ ਕੀਤਾ, ਉਹ ਪਰਲੀ ਗਾਂ ਤੇ ਬਾਈ ਦਵਾਈ ਭਰ ਕੇ ਗਿਆ ਸੀਗਾ। ਤੇ ਤੁਸੀਂ ਬਾਈ ਫੋਨ ਚੱਕ ਲਿਓ ਜੇ, ਕਈ ਵਾਰੀ ਵੀਡੀਓ ਜਾਂਦੀ ਆ, ਹਰੇਕ ਕੋਲ ਹੀ ਜਾਂਦੀ ਆ। ਕੀ ਨਾਂ ਸੀ ਬਾਈ ਦਾ?
ਨਾਂ ਤਾਂ ਨਹੀਂ ਪਤਾ ਬਈ, ਮੇਰੇ ਖਿਆਲ ਨਾਲ ਗੱਜਣ ਵਾਲਾ ਪਿੰਡ ਹੀ ਸੀਗਾ।
ਗੱਜਣ ਵਾਲਾ ਪਿੰਡ ਕਿੱਥੇ ਜੇ ਆ ਇਹ?
ਇਹ ਬਾਗੇ ਵਾਲੇ ਕੋਲੇ ਆ ਬਈ।
ਅੱਛਾ, ਬਾਘੇ ਵਾਲੇ ਕੋਲੇ ਆ ਬਾਈ, ਠੀਕ, ਗੱਜਣ ਵਾਲੇ ਤੋਂ ਹੈ।
ਹਾਂਜੀ।
ਬਾਈ ਜੇ ਵੀਡੀਓ ਸੁਣਦੇ ਆ ਤਾਂ ਬਾਈ ਨੂੰ ਰਿਪਲਾਈ ਕਰ ਲਿਓ ਜੇ ਫੋਨ ਆਪਦਾ। ਇਹ 'ਚ ਬਸ ਤੁਹਾਨੂੰ ਇਹ ਚੀਜ਼ ਹੀ ਦੱਸੀ ਆ ਜੀ ਵੀ ਤੁਸੀਂ ਪਸ਼ੂ ਨਾ, ਇਹ ਫਾਰਮ ਵਾਲਿਆਂ ਨੇ ਸਿਸਟਮ ਬਣਾਇਆ ਹੋਇਆ ਸੀਗਾ ਜੀ, ਉਹ ਸੈਂਕਰੋ ਕਰਾ ਕੇ ਮਹੀਨੇ ਤੇ ਜਾਂ 45 ਦਿਨਾਂ ਤੇ ਪਸ਼ੂ ਚੈੱਕ ਕਰਾ ਦਿੰਦੇ ਸੀ। ਲੋਕ ਇਹ ਚੀਜ਼ 'ਚ ਸੈਂਕਰੋ ਵੀ ਹਰੇਕ ਕਰਨ ਲੱਗ ਗਿਆ ਤੇ ਪਸ਼ੂ ਵੀ ਆਪਾਂ 40-45 ਦਿਨ ਤੇ ਚੈੱਕ ਕਰਾਉਣ ਲੱਗ ਗਏ ਆ। 40-45 ਦਿਨ ਤੇ ਪਸ਼ੂ ਉਦੋਂ ਚੈੱਕ ਕਰਾਈਦਾ ਜਦੋਂ ਪਤਾ ਆਪਾਂ ਨੂੰ ਵੀ ਸੀਜ਼ਨ ਲੰਘਦਾ ਯਾਰ ਤੇ ਆਪਾਂ ਕੁਝ ਪਸ਼ੂ ਦਾ ਕਰਾਂਗੇ। ਤੇ ਜੇ ਪਸ਼ੂ ਮੰਨ ਕੇ ਚੱਲੋ ਆਪਾਂ ਨਵੰਬਰ ਦਸੰਬਰ 'ਚ ਟੀਕਾ ਭਰਾਉਣੇ ਆ, ਫਿਰ 45 ਦਿਨਾਂ ਤੇ ਚੈੱਕ ਕਰਾਉਣ ਦੀ ਲੋੜ ਨਹੀਂ ਹੁੰਦੀ। ਗਾਂ ਵੈਸੇ ਵੀ ਦੱਸ ਹੀ ਦਿੰਦੀ ਹੈ ਜੀ, 20 ਦਿਨਾਂ ਬਾਅਦ ਪਸ਼ੂ ਨੇ ਬੋਲ ਹੀ ਪੈਣਾ ਹੁੰਦਾ। ਤੁਸੀਂ 45 ਘੱਟੋ ਘੱਟ 3 ਮਹੀਨਿਆਂ ਤੇ ਪਸ਼ੂ 2.5-3 ਮਹੀਨਿਆਂ ਤੇ ਚੈੱਕ ਕਰਾਇਆ ਕਰੋ। ਸਾਨੂੰ ਵੀ ਕਰਨੇ ਪੈਂਦੇ ਆ, ਮੈਂ ਵੀ ਕਰਦਾ 45 ਦਿਨਾਂ ਤੇ ਪਸ਼ੂ ਚੈੱਕ, ਪਰ ਕਈ ਵਾਰੀ ਦਿੱਕਤ ਆ ਜਾਂਦੀ ਹੈ ਜੀ, ਐਡੀ ਕੋਈ ਕਨਫਰਮ ਨਹੀਂ, ਹਰੇਕ ਪਸ਼ੂ 'ਚ ਨਹੀਂ ਆਉਂਦੀ ਗੀ ਚੈੱਕ ਕਰਨ ਨਾਲ, ਤੇ ਪਰ ਕਈ ਵਾਰੀ ਆ ਜਾਂਦੀ ਹੈ ਵੀ ਕਾਹਲੀ ਨਾ ਕਰਿਆ ਕਰੋ ਇਹ ਕੰਮ 'ਚ। ਤੇ ਫਿਰ ਵੀ 45 ਦਿਨ ਤੇ ਵੀ ਡਾਕਟਰ ਹਰੇਕ ਤੋਂ ਕਲੀਅਰ ਵੀ ਨਹੀਂ ਹੁੰਦੀ ਗੀ, ਕਈ ਵਾਰੀ ਮੇਰੇ ਤੋਂ ਵੀ ਨਹੀਂ ਹੁੰਦੀ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਗਾ, 50 ਦਿਨਾਂ ਤੱਕ ਵੀ ਨਹੀਂ ਕਈ ਵਾਰੀ ਕਲੀਅਰ ਹੁੰਦੀ। ਤੇ ਨਾਲੇ ਤਾਂ 2.5-3 ਮਹੀਨਿਆਂ ਤੇ ਪਸ਼ੂ ਚੰਗੀ ਤਰ੍ਹਾਂ ਕਲੀਅਰ ਹੋ ਜਾਂਦਾ ਜੀ, ਇੱਕ ਵਾਰੀ ਪਸ਼ੂ ਦੇ ਹੱਥ ਪੈਂਦਾ, ਆਪਾਂ ਪਸ਼ੂ ਨੂੰ ਕੁਛ ਦੇਣ ਜੋਗੇ ਹੁੰਦੇ ਆ, ਹਨਾ। ਤੇ ਐਵੇਂ ਵਾਰੀ-ਵਾਰੀ ਹੱਥ ਪਾਉਣ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ। 3 ਮਹੀਨਿਆਂ ਤੋਂ ਪਹਿਲਾਂ, 2.5-3 ਮਹੀਨਿਆਂ ਤੋਂ ਪਹਿਲਾਂ ਪਸ਼ੂ ਚੈੱਕ ਨਾ ਕਰਾਇਆ ਕਰੋ। ਤੇ ਇਹ ਕਲੀਅਰ ਗੱਲ ਆ ਤੁਹਾਨੂੰ ਹੈਗੀ ਆ ਬਸ ਵੀ ਇਹਦੇ ਨਾਲ ਕਈ ਵਾਰੀ ਪਸ਼ੂ ਫਲ ਸਿੱਟ ਜਾਂਦਾ, ਹਨਾ। ਬਾਈ ਨੂੰ ਹੁਣ ਪਛਤਾਵਾ ਹੋਣਾ ਸੀ ਜੇ ਅੱਜ ਇਹਦੀ ਗਾਂ ਖਾਲੀ ਨਿਕਲ ਜਾਂਦੀ। ਚਲੋ ਰੱਬ ਨੇ ਵਧੀਆ ਸੁਣੀ ਆ, ਗਾਂ ਗੱਭਣ ਹੈ। ਤੇ ਬਾਈ ਨੇ ਵੀ ਚਲੋ ਵਧੀਆ ਟਰੀਟਮੈਂਟ ਕੀਤਾ ਵਿਚਾਰੇ ਨੇ ਵੀ ਇਹਨਾਂ ਨਾਲ ਠੇਕਾ ਹੀ ਕੀਤਾ ਸੀ 2500 ਰੁਪਈਏ 'ਚ। ਤੇ ਪਹਿਲਾਂ ਦਿੱਤਾ ਬਾਈ ਕੁਛ ਉਹਨੂੰ?
ਹਾਂਜੀ ਬਈ, 500 ਰੁਪਏ ਦਿੱਤਾ।
500 ਰੁਪਈਆ ਦਿੱਤਾ ਹੋਇਆ ਬਾਈ, ਤੇ ਤੂੰ ਆਪਦੇ ਪੈਸੇ ਇਹਨਾਂ ਤੋਂ ਲੈ ਸਕਦੇ ਆ ਤੁਸੀਂ ਜਦੋਂ ਮਰਜ਼ੀ। ਬਾਈ ਕਹਿੰਦਾ ਮੈਨੂੰ ਕਾਲ ਕਰ ਲਿਓ। ਪਰਲੀ ਗਾਂ ਦਾ ਵੀ ਟਰੀਟਮੈਂਟ ਤੁਹਾਡਾ ਅੱਧ ਵਿਚਾਲੇ ਬਾਈ ਕਹਿੰਦਾ ਮੇਰਾ ਫੋਨ ਨਹੀਂ ਚੱਕਿਆ। ਚਲੋ ਕਈ ਵਾਰੀ ਕੋਈ ਬੰਦਾ ਵਿਪਤਾ 'ਚ ਹੁੰਦਾ, ਤੇ ਤੁਸੀਂ ਬਾਈ ਰਿਪਲਾਈ ਕਰ ਲਿਓ ਜੇ ਬਾਈਆਂ ਨੂੰ, ਜੇ ਤੁਸੀਂ ਮੇਰੀ ਵੀਡੀਓ ਸੁਣਦੇ ਆ ਤਾਂ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਬਈ ਉਹ ਤੱਕ ਪਹੁੰਚ ਸਕੇ ਵਿਚਾਰੇ ਤੱਕ। ਚਲੋ ਉਹਦੀ ਮਿਹਨਤ ਆ ਹਨਾ, ਬੰਦੇ ਨੇ ਮਿਹਨਤ ਕੀਤੀ ਆ, ਇੰਨੀ ਦੂਰੋਂ ਆ ਕੇ ਸੀਮਨ ਲਾ ਕੇ ਗਿਆ ਬਿਨਾਂ ਪੈਸਿਆਂ ਤੋਂ, ਤੇ ਉਹਦੀ ਮਿਹਨਤ ਉਹਨੂੰ ਮਿਲਣੀ ਚਾਹੀਦੀ ਹੈ। ਬਾਈ ਕਹਿੰਦਾ ਵੀ ਮੈਂ ਵਾਰੀ ਵਾਰੀ ਫੋਨ ਕੀਤੇ। ਕਿੰਨੇ ਕੁ ਵਾਰੀ ਫੋਨ ਕੀਤਾ?
ਕੀਤਾ ਹੋ ਬਈ 10-15 ਵਾਰ ਤਾਂ ਫੋਨ।
ਚੱਕਿਆ ਹੀ ਨਹੀਂ ਹੈ।
ਨਹੀਂ ਚੱਕਿਆ ਨਹੀਂ ਫੋਨ।
ਹਾਂ ਬਈ, ਇਹ ਹੁਣ ਸਾਹਮਣੇ ਕਹੀ ਜਾਂਦਾ ਬਾਈ ਵੀ 10-15 ਵਾਰੀ ਮੈਂ ਫੋਨ ਕੀਤਾ ਬਈ, ਉਹਨੇ ਚੱਕਿਆ ਨਹੀਂਗਾ। ਤੇ ਤੁਸੀਂ ਬਾਈ ਇਹ ਫੋਨ ਚੱਕ ਲਓ ਬਾਈ ਦਾ, ਜਾਂ ਤਾਂ ਤੁਹਾਨੂੰ ਅੱਜ ਫੋਨ ਹੀ ਕਰੂਗਾ ਬਾਈ, ਤੇ ਜਾਂ ਤੁਸੀਂ ਜੇ ਵੀਡੀਓ ਸੁਣਦੇ ਆ ਗਾਂ ਬਾਈ ਗੱਭਣ ਹੈ ਤੇ ਆਪਦੀ ਮਿਹਨਤ ਤੁਸੀਂ ਲੈ ਜਾਓ ਹਨਾ। ਤੇ ਇਹ 'ਚ ਬਸ ਇਹੀ ਚੀਜ਼ ਦੱਸਣੀ ਸੀਗੀ ਜੀ। ਚਲੋ ਉਹ ਬੰਦੇ ਦੀ ਉਹਨੂੰ ਮਿਹਨਤ ਮਿਲੇ, ਬਸ ਤੁਹਾਨੂੰ ਜੇ ਚੈੱਕ ਬਾਰੇ ਜਿਹੜੀ ਗੱਲ ਦੱਸੀ ਹੈ, ਤੁਸੀਂ ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਵੀ ਪਸ਼ੂ ਚੈੱਕ ਕਰਾਉਣ 'ਚ ਕਦੇ ਕਾਹਲੀ ਨਾ ਕਰਿਆ ਕਰੋ, ਕਿਉਂ ਆਪਾਂ ਕੋਈ ਪਸ਼ੂ ਵੇਚਣਾ ਨਹੀਂ ਹੁੰਦਾ। ਐਵੇਂ ਕਿਸੇ ਦੀ ਰੀਸ ਨਾਲ ਵੀ 45 ਦਿਨ ਤੋਂ ਕਰਾ ਦਿਓ, 50 ਦਿਨ ਤੋਂ ਕਰਾ ਦਿਓ, ਕੋਈ ਬਾਹਲਾ ਫਾਇਦਾ ਨਹੀਂ ਹੁੰਦਾ ਗਾ। ਤੇ ਚੈੱਕ ਤਾਂ ਚਲੋ ਮਹੀਨੇ ਦੀ ਵੀ ਹੋ ਜਾਂਦੀ ਹੈ ਜੀ, ਤੁਸੀਂ ਬਲੱਡ ਟੈਸਟ ਕਰਾ ਸਕਦੇ ਆ, ਜ਼ਿਆਦਾ ਤੁਹਾਨੂੰ ਐ ਹੁੰਦਾ ਵੀ ਬਲੱਡ ਟੈਸਟ ਨਾਲ ਵੀ ਹੋ ਜਾਂਦੀ ਹੈ। ਬਾਕੀ ਉਹ PDF ਵਾਲੀ ਕਿੱਟ ਵੀ ਆ ਗਈ ਹੈ। ਤੇ ਚੈੱਕ ਤਾਂ ਚਲੋ 35-40 ਦਿਨ ਦੀ ਡਾਕਟਰ ਵੀ ਕਰ ਹੀ ਦਿੰਦੇ ਆ, ਨੋਰਮਲ ਗੱਲ ਆ, ਪਰ ਤੁਹਾਨੂੰ ਨੁਕਸਾਨ ਦੱਸਿਆ ਵੀ ਕੀ ਹੋ ਸਕਦਾ। ਤੇ ਇਹ ਚੀਜ਼ ਦਾ ਧਿਆਨ ਰੱਖਿਓ ਜੀ। ਵੀਡੀਓ ਨੂੰ ਕਰਿਓ ਜੇ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਕਰਿਓ ਜੀ ਆਪਣੇ ਨੂੰ ਸਬਸਕ੍ਰਾਈਬ। ਧੰਨਵਾਦ।